ਆ ਆ ਸਰਕਾਰ ਐ ਸਰ ਆ ਸਰਕਾਰ ਐ ਜਿਹੜੀ ਆ ਜਿਹੜੇ ਕਹਰੇ ਕਿਥੇ ਕੇਜਰੀਵਾਲ ਸਾਹਿਬ ਹੈ ਕਿਥੇ ਭਗਵਾਨ ਜੀ ਦਾ ਚਲੋ ਉਹਨਾਂ ਨੂੰ ਲੰਬੀ ਮੈਂ ਤਾਂ ਸਿਹਤ ਕਹਿਣ ਲੱਗਿਆ ਸੀ ਕਹਿੰਦੇ ਵੀ ਉਹਤੇ ਇਲਾਜ ਵੀ ਬੜਾ ਚੰਗਾ ਹੁੰਦਾ ਬਟ ਜੇ ਇਹ ਇਨਵੈਸਟਮੈਂਟ ਲੈਣ ਹੋ ਸਕਦਾ ਚੀਨ ਇਨਵੈਸਟਮੈਂਟ ਆਵੇ ਪਰ ਜਿਹੜੇ ਅਸਲ ਚੀਫ ਮਿਨਿਸਟਰ ਪੰਜਾਬ ਦੇ ਕਿਥੇ ਕੇਜਰੀਵਾਲ ਸਾਹਿਬ ਥੋੜੀ ਜਿਹੜੀ ਆ ਗਿੱਦੜ ਬਬਕੀ ਐ ਗਿੱਦੜ ਬਬਕੀ ਕਹੂੰਗਾ ਸਾਹਿਬ ਉਹਨਾਂ ਨੂੰ ਕਰਕੇ ਦਿਖਾ ਤਾਂ ਉਹ ਤੁਸੀਂ ਕੀ ਕਰੀ ਜਾਂਦੇ ਦੱਸੋ ਗੈਂਗਸਟਰ ਜਿਹੜੇ ਸੀਗੇ ਸੀਗੇ ਜਿਨ੍ਹਾਂ ਦੇ ਮੈਂ ਇਕਤਲਾਵਾ ਦੱਸ ਰਿਹਾ ਇਹਨਾਂ ਗੈਂਗਸਟਰ ਤੋਂ ਮਾੜੀ ਜਿਹੜੀ ਬਿਮਾਰੀ ਪੰਜਾਬ ਦੇ ਅੰਦਰ ਲੱਗੀ ਖੜੀ ਹੈ ਸਾਬ ਉਹ ਹੈ ਗੈਂਗਸਟਰਸ ਇਨ ਯੂਨੀਫਾਰਮ politcal ਆਦਮੀਆਂ ਨੂੰ ਮੀਡੀਆ ਨੂੰ ਸੋਸ਼ਲ ਮੀਡੀਆ ਤੇ ਅੱਜ ਕੱਲ ਸਾਰੇ ਸੋਸ਼ਲ ਮੀਡੀਆ ਵਾਲੇ ਬੈਠੇ ਹੈ ਅੱਜ ਕੱਲੇ ਧਾਰੀਵਾਲ ਨੂੰ ਨਹੀਂ ਗਿਆ ਸਾਬ ਰਤਨਦੀਪ ਧਾਰੀਵਾਲ ਨੂੰ ਨਹੀਂ ਨੋਟੇਕ ਇੱਕ ਨਿਕ ਨੂੰ ਗਿਆ ਆ ਮੈਂ ਸਭ ਦਾ ਨੰਬਰ ਨੰਬਰ ਤੁਹਾਡਾ ਵੀ ਲੱਗਣ ਵਾਲਾ ਹੈ ਸਾਬ ਕਿਤੇ ਕੋਈ ਵੀਡੀਓ ਆਡੀਓ ਤੁਸੀਂ ਚੜਾਤੀ ਨੰਬਰ ਤੁਹਾਡਾ ਵੀ ਲੱਗਣ ਵਾਲਾ ਸਰ ਇਸ ਕਰਕੇ ਅੱਜ ਜੇ ਉਹਨਾਂ ਨੂੰ ਕਿਸੇ ਇੱਕ ਬੰਦੇ ਨੂੰ ਉਲਾ ਲਿਆ ਕਹਨ ਹੁਜਾ ਦਸ਼ਮੀਰ ਨੂੰ ਮੈਨੂੰ ਨੋਟਿਸ ਆ ਜਾਊਗਾ ਵੀ ਤੁਸੀਂ ਇਹ ਵੀਡੀਓ ਪਾ ਪਾਈ ਕਿਵੇਂ ਆ ਤੁਸੀਂ ਸ਼ੇਅਰ ਕੀਤਾ ਕਿਵੇਂ ਉਹ ਆਡੀਓ ਸਾਹਮਣੇ ਆਂਦੀ ਹੈ ਸ਼ਾਮ ਨੂੰ ਦਿਨਾਂ ਲਾ ਜਾਂਦਾ ਹੈ ਤਾਂ ਇਹ AI ਜਨਰੇਟਿਡ ਹੈ ਸਰ ਅਸੀਂ ਕਿਵੇਂ ਮੰਨ ਲਈਏ ਸਾਹਿਬ ਉਹਨਾਂ ਨੂੰ ਇਹ AI ਜਨਰੇਟਿਡ ਹੈ ਤੁਹਾਨੂੰ ਕਿਵੇਂ ਪਤਾ ਲੱਗਿਆ ਕਿਹੜੀ ਲੈਬ ਚੋਂ ਤੁਸੀਂ ਸਰਟੀਫਾਈ ਕਰਵਾਇਆ ਉਹ ਸਾਡੇ ਨਾਲ ਸਾਂਝੀ ਕਰ ਦਿਓ ਪਰ ਪੁੱਛੀਏ ਕਿ ਉਹਨੂੰ ਭਗਵੰਤ ਮਾਨ ਜੀ ਤਾਂ ਜਾਪਾਨ ਬੈਠੇ ਹੈ ਕੇਜਰੀਵਾਲ ਸਾਹਿਬ ਨਗਾਰਦ ਹੈ ਤੇ ਵਿਦਾਊਟ ਇਵਨ ਆਈ ਗੈਂਗਸਟਰਸ ਕਰਦੇ ਆ ਵੀ ਮੇਨਾ ਤੁਹਾਡੀ ਦੁਕਾਨ ਸਹੀ ਚਲਦੀ ਹੈ ਤੁਹਾਡੇ ਦੇ ਪੰਜਾਬ ਦੇ ਲੋਕਾਂ ਤੇ ਆ ਜਿਹੜੀ ਗੁੰਡਾਗਰਦੀ ਹੈ ਨਾ ਸਭ ਵਰਦੀ ਵਾਲੀ ਗੁੰਡਾਗਰਦੀ ਆ ਚੱਲੂਗੀ ਬੜਾ ਅਹਿਮ ਮੁੱਦਾ ਹੈ ਜਿਹਨੂੰ ਲੈ ਕੇ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ ਪਰ ਮੁੱਦੇ ਸਾਰੇ ਹੀ ਐਵੇਂ ਹੀ ਆ ਜੀ ਕਿਉਂਕਿ ਪੰਜਾਬ ਦੀ ਬਿਹਤਰੀ ਨਾਲ ਪੰਜਾਬ ਦੇ ਅੱਜ ਦੇ ਹਾਲਾਤ ਨੂੰ ਜਿਹੜੇ ਸਮਰਦੇਤ ਮੁੱਦੇ ਆ ਬੜੇ ਲੋਕਾਂ ਨੂੰ ਚਿੰਤਾ ਲੋਕਾਂ ਦੇ ਮਨਾਂ 'ਚ ਹੈ ਮੁੱਖ ਜਿਹੜਾ ਮੁੱਦਾ ਹੈ ਉਹਦੇ ਧਿਆਨ ਤੋਂ ਪਹਿਲਾਂ ਮੈਂ ਅੱਜ ਦੀ ਤਰੀਖ ਤੇ ਤੁਹਾਡਾ ਧਿਆਨ ਦਿਵਾਉਣਾ ਚਾਹਨਾ ਸਰ ਅੱਜ 7 ਦਸੰਬਰ ਹੈ ਤੇ ਪਿਛਲੇ ਮਹੀਨੇ 7 ਨਵੰਬਰ ਦਾ ਥੋੜਾ ਚੇਤਾ ਕਰੋ ਸਾਬ ਤਰਨ ਤਰਨ ਬਾਏ ਇਲੈਕਸ਼ਨ ਦੇ ਅੰਦਰ ਅੱਜ ਦੇ ਦਿਨ ਪੰਜਾਬ ਦੇ ਡੀ ਫੈਕਟੋ ਚੀਫ ਮਿਨਿਸਟਰ ਕੇਜਰੀਵਾਲ ਸਾਹਿਬ ਨੇ ਉੱਥੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਗੈਂਗਸਟਰ ਦੇ ਪੰਜਾਬ ਦੇ ਗੈਂਗਸਟਰ ਨੂੰ ਕਹਿਣ ਲੱਗਿਆ ਵੀ 7 ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਪੰਜਾਬ ਛੱਡ ਜਾਓ ਨਹੀਂ ਤਾਂ ਤੁਹਾਡੀ ਖੈਰ ਹੈ ਨਹੀਂ ਤੇ ਉਹ 7 ਦਿਨ ਪੂ ਜਿਹੜੀ 7 ਤਰੀਕ ਸੀ ਅੱਜ ਇੱਕ ਪੂਰਾ ਮਹੀਨਾ ਹੋ ਗਿਆ ਉਹ ਇੱਕ ਚੇਤਾਵਨੀ ਸੀਗੀ ਕਿ ਅੰਗਰੇਜ਼ੀ ਚ ਜਿਵੇਂ ਕਹਿੰਦੇ ਹੈ ਹੀ ਹੈ ਥਰੋਨ ਅ ਗੌਂਟਲੇਟ ਤੇ ਦੇ ਹੈਵ ਪਿਕਡ ਅਪ ਦਾ ਗੌਂਟਲੇਟ ਉਹਦੇ ਬਾਤੀਆਂ ਘਟਨਾਵਾਂ ਜੇ ਤੁਹਾਨੂੰ ਮੈਂ ਗਿਣਨ ਲੱਗਾ ਸਾਬ ਉਹਨਾਂ ਨੇ ਇੱਕ ਚੈਲੰਜ ਦੇ ਤੌਰ ਤੇ ਲੈ ਲਿਆ ਗੈਂਗਸਟਰਸ ਨੇ ਵੀ ਦਿਖਾਨੇ ਤੁਹਾਨੂੰ ਚੀਫ ਮਿਨਿਸਟਰੀ ਅਸੀਂ ਦੋ ਤੇਰਾ ਦੇਖਦੇ ਹਾਂ ਤੂੰ ਸਾਡਾ ਕੀ ਕਰਦਾ ਇੱਕ ਦੇ ਬਾਅਦ ਇੱਕ ਪੰਜਾਬ ਦੇ ਅੰਦਰ ਇੰਨਾ دہشت ਦਾ ਮਾਹੌਲ ਹੈ ਸਾਬ ਲਗਾਤਾਰ ਉਸ 7 ਤਰੀਕ ਦੇ ਬਾਅਦ ਮੇਰੇ ਖਿਆਲ ਕੋਈ ਦਿਨ ਜਾਂਦਾ ਹੀ ਨਹੀਂ ਜਿ ਦਿਨ ਕਿਤੇ ਕੋਈ ਗੋਲੀਬਾਰੀ ਕੋਈ ਮਰਡਰ ਕੋਈ ਸੋ ਕੋਲਡ ਐਨਕਾਊਂਟਰ ਕਿ ਅੱਜ ਵੀ ਮੇਰੇ ਖਿਆਲ ਅੱਜ ਸਵੇਰੇ ਲਾਡੋਵਾਲ ਉਥੇ ਉਹਦੇ ਤੇ ਜਿਹੜਾ ਉਹ ਟੈਕਸ ਵਾਲਾ ਟੋਲ ਟੈਕਸ ਵਾਲੇ ਉਤੇ ਉਥੇ ਫਾਇਰਿੰਗ ਹੋਈ ਹੈ ਕੁਝ ਦਿਨ ਪਹਿਲਾਂ ਅੱਜ ਜਦੋਂ ਇਹਨਾਂ ਦਾ ਸਭ ਤੋਂ ਪਹਿਲਾਂ ਫਿਰੋਜ਼ਪੁਰ ਮੈਂ ਜਾ ਕੇ ਆਇਆ ਇੱਕ ਆਰਐਸ ਦੇ ਆਰਐਸਐਸ ਦੇ ਕਾਰਜਕਰਤਾ ਨਵੀਨ ਫਿਰੋਜ਼ਪੁਰ ਬਹੁਤ ਹੀ شریف ਪਰਿਵਾਰ ਤੋਂ شریف ਮੁੰਡਾ ਸਾਰੇ ਮਤਲਬ ਹਰੇਕ ਪਾਰਟੀ ਦੇ ਲੋਕ ਉੱਥੇ ਜੁੜੇ ਸੀਗੇ ਉਹਦੇ ਸੰਸਕਾਰ ਦਿੱਤੇ ਉਹਦਾ ਮਰਡਰ ਹੋਇਆ ਤੇ ਕੱਲੇ ਉਹਦੇ ਨਾਲ ਨਹੀਂ ਉਹਦੇ ਥੋੜੇ ਦਿਨਾਂ ਬਾਅਦ ਜਾ ਕੇ ਫਿਰ ਫਿਰੋਜ਼ਪੁਰ ਦੇ ਅੰਦਰ ਦੋ ਦਿਨਾਂ ਬਾਅਦ ਉੱਥੇ ਇੱਕ ਬੱਸ ਦੇ ਉੱਤੇ ਖੁੱਲ੍ਹਿਆ ਫਾਇਰਿੰਗ ਹੁੰਦੀ ਹੈ ਉਹਦੇ ਬਾਅਦ ਆ ਲੁਧਿਆਣੇ ਵਰਗਾ ਸ਼ਹਿਰ ਤੁਸੀਂ ਮੈਂ ਇੱਕ ਇੱਕ ਕਰਕੇ ਗਿਣਨ ਲੱਗਾ 17 ਨਵੰਬਰ ਦਿਨ ਬੰਗੇ ਦੇ ਅੰਦਰ ਉਥੇ ਪੁਲਿਸ ਸਟੇਸ਼ਨ ਤੇ ਬੱਸ ਸਟੈਂਡ ਦੇ ਉੱਤੇ ਸਰਿਆਂ ਭਰੇ ਬਾਜ਼ਾਰ ਫਾਇਰਿੰਗ ਹੋਈ ਹੈ ਗੁਰਦਾਸਪੁਰ ਦੇ ਅੰਦਰ ਕਹਿੰਦੇ ਗੁਰਦਾਸਪੁਰ ਦੇ ਅੰਦਰ ਕਹਿੰਦੇ ਜੀ ਬੰਮ ਚੱਲਿਆ ਪੁਲਿਸ ਕਹਿੰਦੀ ਹੈ ਨਹੀਂ ਜੀ ਬਾਹਰ ਟਾਇਰ ਪਾਟ ਗਿਆ ਪਤਾ ਨਹੀਂ ਪੰਜਾਬ ਦੇ ਅੰਦਰ ਕਿੰਨੇ ਟਾਇਰ ਪਾਟਣ ਲੱਗੇ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ ਜਿਹੜੀ ਗੱਡੀ ਖੜੀ ਹੈ ਜਾਂ ਬਾਹਰ ਗੱਡੀ ਹੈ ਸਾਰੇ ਸਾਰਿਆਂ ਦੇ ਟਾਇਰ ਪੱਟੀਆਂ ਦੇ ਕੋਈ ਨਾ ਕੋਈ ਟਾਇਰ ਕੰਪਨੀ ਆਣ ਤੇ ਕੋਈ ਪਰਚੇ ਕਰਨੇ ਪੈਣਗੇ 29 ਤਰੀਕ ਨੂੰ ਲੁਧਿਆਣਾ ਮੈਰਿਜ ਪੈਲਸ ਦੇ ਅੰਦਰ ਉੱਥੇ ਦੋ ਬੰਦੇ ਮਾਰੇ ਗਏ ਸਰਿਆਂ ਉਥੇ ਗੁੰਡਾਗਰਦੀ ਹੋਈ ਹੈ 27 ਨਵੰਬਰ ਨੂੰ ਫਗਵਾੜੇ ਦੇ ਅੰਦਰ ਉਥੇ ਫਿਰ ਉਹ ਇੱਕ ਬਹੁਤ ਹੀ ਮੇਰੇ ਪੁਰਾਣੇ ਕੁੱਲੀ ਹੋਈ ਰਹੇ ਸਭ ਦਲਜੀਤ ਰਾਜੂ ਜੀ ਅੱਜ ਚਾਹੇ ਸਾਡੇ ਪਾਰਟੀ ਉੱਜੇ ਪਾਸ ਮੈਂ ਉਧਰ ਬੈਠਾ ਉਹ ਕਿਤੇ ਹੋਰ ਪਾਸੇ ਬੈਠੇ ਐ ਪਰ ਉਹਨਾਂ ਨੇ 20 ਰਾਉਂਡ ਫਾਇਰ ਹੋਇਆ ਐ ਸਾਹ ਉਹਦੇ ਕਰਦੇ ਸਾਹਮਣੇ ਰਾਜੂ ਦੇ ਸਾਹਮਣੇ ਕਰਦੇ ਉੱਤੇ ਜਾ ਕੇ ਤੇ 5 ਕਰੋੜ ਰੁਪਏ ਉਸ ਮੱਤਰ ਤੋਂ 5 ਕਰੋੜ ਰੁਪਏ ਫਿਰੋਤੀ ਮੰਗੀ ਜਾ ਰਹੀ ਹੈ ਕੌਣ ਇਸ ਦਾ ਜਵਾਬ ਕੌਣ ਦੇਊਗਾ ਸਭ ਇਸੇ ਤਰ੍ਹਾਂ ਹੀ 20 ਸੋ ਫਿਰੋਜ਼ਪੁਰ ਬਸ ਫਾਇਰਿੰਗ ਹੋਈ ਫਿਰ ਲੱਡੋ ਵਾਲਾ ਵਾਲਾ ਜੋ ਅਜ ਤਾਂ ਸਾਡੇ ਅਬੋਰ ਜਿਹੜਾ ਸੰਜੀਵ ਵਰਮਾ ਇੱਕ ਉਹਦਾ ਮਰਡਰ ਹੋਇਆ ਸੀਗਾ ਫਿਰ ਕਹਿੰਦੇ ਜੀ ਇਹਨਾਂ ਨੇ ਆਪਸ ਚ ਆਪਸ ਚ ਇਹਨਾਂ ਨੇ ਮਾਰਤਾ ਹਸਤਾ ਮਾਰਿਆ ਨਹੀਂ ਨਵੀਨ ਜਿਹੜਾ ਸੀਗਾ ਉਹਦੇ ਬਾਅਦ ਫਿਰੋਜ਼ਪੁਰ ਵਾਲਾ ਜਿਹਦੇ ਹੋਇਆ ਉਹਦੇ ਉਹਨਾਂ ਨੇ ਫਾਜ਼ਿਲਕਾ ਜਾ ਕੇ ਥੋੜੇ ਦਿਨ ਪਹਿਲਾਂ ਉੱਥੇ ਕਹਿੰਦੇ ਆਪਸ ਚ ਲੜਪੇ ਉਹਦੇ ਫਾਇਰਿੰਗ ਹੋ ਗਈ ਬਟ ਬੇਸਿਕ ਇਸ਼ੂ ਇਜ਼ ਜਿਹੜੇ ਲੋਕਾਂ ਨੇ ਸਾਜ਼ਿਸ਼ ਦੇ ਪਿੱਛੇ ਹੈ ਉਹਦਾ ਤਾਂ ਕਿਸੇ ਨੇ ਕੀ ਪਤਾ ਨਹੀਂ ਸੱਭ ਆਪ ਹੀ ਐਨਕਾਊਂਟਰ ਦਿਖਾ ਦਿੰਦੇ ਕੋ ਫੜਿਆ ਗਿਆ ਮਾਰੇ ਗਿਆ پتہ ਬਾਚੇ ਕਹਿ ਦਿੰਦੇ ਮਾਰੇ ਗਿਆ ਜੀ ਹੋਰ ਕੋਈ ਲੀਡ ਹੈ ਨਹੀਂ ਨਾ ਤਾਂ ਉਸ ਨਵੀਨ ਦੇ ਪਰਿਵਾਰ ਦਾ ਇੱਥੇ ਕਿਸੇ ਨੇ ਬਾਹ ਫੜੀ ਹੈ ਸੱਭ ਆ ਪੰਜਾਬ ਹੈ ਜਿੱਥੇ ਅੱਜ ਮਨ ਲੱਗਦਾ ਕਿਸੇ ਨੇ ਕਿਸੇ ਅੱਜਕੱਲ ਬਹੁਤ ਸਾਰੀ ਐਸੀ ਹੈਗੀਆਂ ਜੱਥੇਬੰਦੀਆਂ ਉਹਨਾਂ ਨੂੰ ਜਾ ਕੇ ਅਪਰੋਚ ਕਰਨਾ ਪਊਗਾ ਉਸ ਪਰਿਵਾਰ ਨੂੰ ਜਾਂ ਕਿਸੇ ਨੂੰ ਜਾ ਕੇ ਵੀ ਤੁਸੀਂ ਆਓ ਜੀ ਧਰਨਾ ਲਾ ਦਿਓ ਸਾਨੂੰ ਕੰਪਨਸੇਸ਼ਨ ਦਿਵਾਓ ਸਰਕਾਰ ਤੋਂ ਉਹ ਜਿੱਥੇ ਜਾ ਕੇ ਗੱਡਾ ਚੰਡਾ ਗੱਡ ਦਿੰਦੇ ਆ ਉੱਥੇ ਸਰਕਾਰ ਕੰਪਨਸੇਸ਼ਨ ਲੈ ਕੇ ਆ ਜਾਂਦੀ ਹੈ ਉਹਨਾਂ ਸ਼ਰੀਪ ਪਰਿਵਾਰ ਨੇ ਨੇ ਕਿਹਾ ਵੀ ਸਾਡੀ ਤਾਂ ਇਨੀ ਮੰਗ ਹੈ ਜੀ ਕਿਸੇ ਹੋਰ ਦੀ ਜਾਨ ਇਸ ਤਰ੍ਹਾਂ ਨਾ ਜਾਵੇ ਅਸੀਂ ਤਾਂ ਆਪ ਦਾ ਸੰਸਕਾਰ ਕਰਨ ਲੱਗੇ ਆ ਜੇ ਸਿਆਣੇ ਵਗਦੇ ਉਹ ਵੀ ਕਹਿੰਦੇ ਦੇ ਕੋਈ ਇੱਕ ਜੱਥੇਬੰਦੀ ਨੂੰ ਫੜ ਕੇ ਲਿਆ ਕੇ ਉੱਥੇ ਲਾ ਦੇ ਦੇ ਪੰਜਾਬ ਦੇ ਅੰਦਰ ਲਾਓ ਜੀ ਤਰਨਾ ਬੋਡੀ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਨੂੰ ਨੌਕਰੀ ਦੇਓਗੇ ਸਾਨੂੰ ਉਹ ਕਰੋਗੇ ਸਭ ਆ ਆ ਸਰਕਾਰ ਹੈ ਸਭ ਆ ਸਰਕਾਰ ਹੈ ਜਿਹਦੀ ਆ ਜਿਹੜੇ ਕਹਰੇ ਕਿਥੇ ਕੇਜਰੀਵਾਲ ਸਾਹਿਬ ਹੈ ਕਿਥੇ ਭਗਵਾਨ ਜੀ ਦਾ ਚਲੋ ਉਹਨਾਂ ਨੂੰ ਡੰਬੀ ਮੈਂ ਤਾਂ ਸੇਥ ਕਹਿਣ ਲੱਗਿਆ ਸੀ ਕਹਿੰਦੇ ਵੀ ਉੱਤੇ ਇਲਾਜ ਵੀ ਬੜਾ ਚੰਗਾ ਹੁੰਦਾ ਬਟ ਗਏ ਹੈ ਇਨਵੈਸਟਮੈਂਟ ਲੈਣ ਹੋ ਸਕਦਾ ਚੀਨ ਇਨਵੈਸਟਮੈਂਟ ਆਵੇ ਪਰ ਜਿਹੜੇ ਅਸਲ ਚੀਫ ਮਿਨਿਸਟਰ ਪੰਜਾਬ ਦੇ ਕਿੱਥੇ ਕੇਜਰੀਵਾਲ ਸਾਹਿਬ ਥੋੜੀ ਜਿਹੜੀ ਆ ਗਿੱਦੜ ਬੱਬਕੀ ਹੈ ਗਿੱਦੜ ਬੱਬਕੀ ਕਹੂੰਗਾ ਸਭ ਉਹਨਾਂ ਨੇ ਤਾਂ ਕਰਕੇ ਦਿਖਾਤਾ ਹੁਣ ਤੁਸੀਂ ਕੀ ਕਰੀ ਜਾਂਦੇ ਹੋ ਦੱਸੋ ਪੁਰਸੇ ਜਿਹੜੇ ਕੰਮ ਵਾਸਤੇ ਲੱਗਣੇ ਸੀ ਉਹਨਾਂ ਦੀ ਰੇਟ ਡਸਨਟ ਰਨ ਟੂ ਫਾਰ ਉਹਨਾਂ ਨੇ ਕਹਿਤਾ ਉਹਨਾਂ ਨੇ ਚੈਲੰਜ ਲੈ ਲਿਆ ਉਹਨਾਂ ਨੇ ਆਪਣਾ ਕਰਕੇ ਦਿਖਾਤਾ ਕੇਜਰੀਵਾਲ ਸਾਹਿਬ ਲਜ਼ਾਰਤ ਹੈ ਮੈਂ ਇੱਕ ਲਿਸਟ ਪੜਨ ਲੱਗਾ ਸਭ ਇਸ ਨਾਟ ਥੋੜਾ ਕੋਈ ਆਈਕਿਊ ਟੈਸਟ ਨਹੀਂ ਮੈਂ ਲੈ ਰਿਆ ਪਰ ਮੈਂ ਥੋੜਾ ਇੱਕੋ ਸਵਾਲ ਹੈ ਤੁਸੀਂ ਇਹ ਨਾਂ ਸੁਣ ਕੇ ਮੈਨੂੰ ਦੱਸਿਓ ਤੁਹਾਨੂੰ ਉਹਨਾਂ ਚ ਇਹ ਉਹ ਕੀ ਕਹਿੰਦੇ ਨੇ ਕਾਮਨ ਡਿਨੋਮੀਨੇਟਰ ਕੀ ਹੈ ਸੰਜੀਵ ਕਾਲਰਾ ਸ਼ਰਦ ਸੱਤਿਆ ਚੋਹਾਨ ਕੁਲਦੀਪ ਸਿੰਘ ਗੁਰਪ੍ਰੀਤ ਕੌਰ ਦਿਓ ਈਸ਼ਵਰ ਸਿੰਘ ਜਿਤਿੰਦਰ ਜੈਨ ਸ਼ਸ਼ੀ ਦਵੇਦੀ ਅਰਪਿਤ ਸ਼ੁਕਲਾ ਨਰੇਸ਼ ਅਰੋੜਾ ਰਾਮ ਸਿੰਘ ਐਸ ਐਸ ਸ੍ਰੀ ਵਾਸਤਵਾ ਪੀ ਕੇ ਸਿੰਨਾ ਏ ਐਸ ਰਾਏ ਵੀ ਨੀਰਜਾ ਅਨੀਤਾ ਪੁੰਜ ਕੋਈ ਤੁਹਾਨੂੰ ਪਤਾ ਲੱਗਿਆ ਵੀ ਇਹ ਕੀ ਕਿਹੜੇ ਕਿਹੜੇ ਨਾਂ ਪੜ ਰਹੇ ਮੈਂ ਸਾਹਿਬ ਪੰਜਾਬ ਦੀ ਜਨਤਾ ਨੂੰ ਪਤਾ ਹੈ ਸਾਹਿਬ ਇਹਨਾਂ ਦੇ ਜਦੋਂ ਮੈਂ ਆ ਸਾਰੇ ਸਪੈਸ਼ਲ ਹੈ ਕੱਲਾ ਇੱਕ ਬੰਦਾ ਜਿਹੜਾ ਨਾਨ ਸਪੈਸ਼ਲ ਹੈ ਉਹ ਐਸ ਸੀ ਦੀ ਗੌਰਵ ਯਾਦਵ ਆ ਸਾਰੇ ਜਿਹੜੇ ਮੈਂ 17 ਨਾਂ ਪੜ੍ਹਿਆ ਸਭ ਤੁਹਾਡੇ ਸਾਹਮਣੇ ਆ ਸਾਰੇ ਦੇ ਸਾਰੇ ਪੰਜਾਬ ਦੇ ਡੀਜੀਪੀ ਹੈ ਆ ਕੋਈ ਥਰਨੇਦਾਰ ਜਾਂ ਹਵਲਦਾਰ ਨਹੀਂ ਕਿਸੇ ਥਾਣੇ ਦੇ ਪੰਜਾਬ ਐਡੀ ਸਟੇਟ ਐ 17 ਡੀਜੀਪੀ ਰੈਂਕ ਦੇ ਆਫੀਸਰ ਦੇ ਆਰ 올 ਸਪੈਸ਼ਲ ਡੀਜੀਪੀ ਨਾਨ ਸਪੈਸ਼ਲ ਗੌਰਵ ਯਾਦਵ ਜੀ ਹੈ ਆਈ ਡੋਨਟ ਨੋ ਵਾਟ ਇਜ਼ ਸੋ ਸਪੈਸ਼ਲ ਅਬਾਊਟ ਥੀਸ ਅੱਜ ਤੱਕ ਪੰਜਾਬ ਦੇ ਹਾਲਾਤ ਤਾਂ ਸੁਧਰੇ ਨਹੀਂ ਸਬ ਆ ਤਾਂ ਹੈਗੇ ਹੈਗੇ 13 ਸਾਡੇ ਕੋਲ ADGP ਵੀ ਹੈ ਇਹਨਾਂ ਨਾਲ ਜਿੱਤ ਕਸਰ ਨਹੀਂ ਪੁੰਗੀ 13 ADGP ਹੈ ਇਹਨਾਂ ਨੂੰ ਕੰਪੇਅਰ ਕਰਕੇ ਦੇਖੋ ਸਬ ਹਰਿਆਣੇ ਦੇ ਅੰਦਰ ਕਿੰਨੇ ਡੀਜੀਪੀ ਹੈ ਇੱਕ ਹਰਿਆਣੇ ਦੇ ਅੰਦਰ ਇੱਕ ਡੀਜੀਪੀ ਹੈ ਸਾਡੇ ਕੋਲ 17 ਡੀਜੀਪੀ ਲਈ ਬੈਠੇ ਆ ਸਾਡੀ ਮਨ ਲਾਦਾ ਪ੍ਰੋਬਲਮ ਹੀ ਇੱਥੇ ਹੈ ਵੀ ਸਾਡੇ ਕੋਲ ਦੋ ਸੋ ਕਾਲਡ ਟਾਪ ਹੈਵੀ ਯਾ ਪਤਾ ਨਹੀਂ ਕਿਸ ਕਿਸਮ ਦੇ ਇਹਨਾਂ ਨੂੰ ਕੰਮ ਕਿਉਂ ਨਹੀਂ ਲਾ ਰੱਖਿਆ ਜਿਹੜੇ ਨੂੰ ਕੰਮ ਲਾ ਰੱਖਿਆ ਉਹਨਾਂ ਦੇ ਤੁਸੀਂ ਨਤੀਜੇ ਦੇਖ ਲੇ ਸਭ ਅੱਜ ਜਿਹੜੀ ਡਿਲੇ ਹੋਇਆ ਸਭ ਇਸ ਕਰਕੇ ਹੋਇਆ ਵੀ ਪੋਲਿਟੀਕਲ ਪਾਰਟੀ ਦੇ ਕਈ ਲੀਡਰਾਂ ਨੂੰ ਅੱਜ ਪੁਲਿਸ ਨੇ ਥਾਣੇ 'ਚ ਬੁਲਾ ਰੱਖਿਆ ਸੀਗਾ ਸਮਨ ਕੀਤਾ ਹੋਇਆ ਸੀਗਾ ਤੁਸੀਂ ਇਹਨੂੰ ਹੋਰ ਕਿਸੇ ਰਾਜਨੀਤਿਕ ਰੰਗ 'ਚ ਨਾ ਜੋੜ ਕੇ ਦੇਖਿਓ ਆਮ ਨਾਟ ਸਪੋਰਟਿੰਗ ਐਨੀ ਇੰਡੀਵਿਜੂਅਲ অর ਐਨੀ ਪਾਰਟੀ ਆਮ ਸਪੋਰਟਿੰਗ ਅ ਕੌਜ਼ ਔਰ ਜਿਹੜਾ ਸਾਡੇ ਸਾਹਮਣੇ ਅੱਜ ਮੈਂ ਜਿਸ ਗੱਲ ਵਾਸਤੇ ਤੁਹਾਨੂੰ ਇਸ ਗੱਲ ਦੇ ਨਾਲ ਜੋੜ ਕੇ ਕਹਿ ਰਿਹਾ ਆ ਚਿੰਤਾ ਦਾ ਵਿਸ਼ਾ ਕਿਸੇ ਇੱਕ ਸਪੋਕਸਪਰਸਨ ਦਾ ਨਹੀਂ ਵੀ ਉਹਨਾਂ ਨੂੰ ਕੋਈ ਕਿਸ ਨੇ ਬੁਲਾ ਲਿਆ ਅੱਜ ਚਿੰਤਾ ਦਾ ਵਿਸ਼ਾ ਹੈ ਵੀ ਆ ਤਾਂ ਗੈਂਗਸਟਰ ਜਿਹੜੇ ਸੀਗੇ ਸੀਗੇ ਜਿਨ੍ਹਾਂ ਦੇ ਮੈਂ ਘਟਨਾਵਾਂ ਦੱਸ ਰਿਹਾ ਇਹਨਾਂ ਗੈਂਗਸਟਰ ਤੋਂ ਮਾੜੀ ਜਿਹੜੀ ਬਿਮਾਰੀ ਪੰਜਾਬ ਦੇ ਅੰਦਰ ਲੱਗੀ ਖੜੀ ਹੈ ਸਾਬ ਉਹ ਹੈ ਗੈਂਗਸਟਰਜ਼ ਇਨ ਯੂਨੀਫਾਰਮ ਫਿਰੋਤੀਆਂ ਲੈਂਦੇ ਆ ਸਾਬ ਜਦੋਂ ਲੈਂਡ ਕੂਲਿੰਗ ਪਾਲਿਸੀ ਨਹੀਂ ਕਾਮਯਾਬ ਹੋਈ ਇਹਨਾਂ ਨੇ ਆ ਜਿਹੜੀ ਐ ਐਕਸਟਰਸ਼ਨਲ ਆ ਰੈਕਟ ਐ ਆ ਪੁਲਿਸ ਆਫਸਰ ਦੇ ਜੁਮੇ ਪਾਤਾ ਜਿਸ ਤਰ੍ਹਾਂ ਲੀਡਰਸ ਨੇ ਕਈ ਪਾਰਟੀ ਦੇ ਲੀਡਰਸ ਨੇ ਗੋਡੇ ਟੇਕ ਰੱਖੇ ਹੈ ਜਿਨ੍ਹਾਂ ਨੂੰ اپੋਜੀਸ਼ਨ ਦਾ ਰੋਲ ਮਿਲਿਆ ਸੀਗਾ ਭਗਵੰਤ ਮਾਨ ਜੀ ਦੇ ਸਰਕਾਰ ਦੇ ਸਾਹਮਣੇ ਜਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਉਸੇ ਤਰ੍ਹਾਂ ਦੇ ਘੁਟਨੇ ਮਨੂੰ ਅੱਜ ਕਹਿੰਦੇ ਵੇ ਇਸ ਗੱਲ ਦਾ ਆਮ ਸੇਇੰਗ ਵਿਦ ਫੁੱਲ ਰਿਸਪੌਂਸਿਬਿਲਟੀ ਬਟ ਵਿਦ ਅ ਸੈਂਸ ਆਫ ਦੀਪ ਵਰੀ ਵੀ ਪੁਲਿਸ ਦੇ ਅਫਸਰਸ ਨੇ ਗੋਤਨੀ ਤੇ ਰੱਖੇ ਉਹਨਾਂ ਦੇ ਆਰਡਰ ਹੋ ਰਿਹਾ ਸਭ ਇੱਕ ਵੀਡੀਓ ਸਾਹਮਣੇ ਆਈ ਹੈ ਆਡੀਓ ਸਾਹਮਣੇ ਆਈ ਹੈ ਸਭ ਕੀ ਡਿਸਕਸ਼ਨਸ ਹੋ ਰਹੀਆਂ ਹਨ ਇਲੈਕਸ਼ਨ ਲੁੱਟਣ ਦੀ ਤਿਆਰੀ ਹੈ ਉਹ ਪੈਸੇ ਲੁੱਟਦੇ ਹਨ ਇਹਨਾਂ ਨੇ ਪੈਸੇ ਤੋਂ ਅੱਗੇ ਜਾ ਕੇ ਐਕਸਟਰਸ਼ਨ ਵਾਲਾ ਕੰਮ ਵੀ ਕਰਦੀ ਹੈ ਪੁਲਿਸ ਤੇ ਇਲੈਕਸ਼ਨ ਲੁੱਟਣ ਵਾਲਾ ਕੰਮ ਵੀ ਕਰ ਰਹੇ ਤੇ ਐੱਚੇ ਗੱਲ ਖਤਮ ਨਹੀਂ ਹੁੰਦੀ ਸਭ ਉਹਦੀ ਬਾਅਦ ਇਹਨਾਂ ਦੀ ਹਿਮਾਕਤ ਦੇਖੋ ਪੁਲਿਸ ਦੀ ਵੀ ਇਹਨਾਂ ਨੇ ਨੋਟਿਸ ਕੱਢਦੇ ਪੋਲਿਟੀਕਲ ਆਦਮੀਆਂ ਨੂੰ মিডিਆ ਨੂੰ ਸੋਸ਼ਲ ਮੀਡੀਆ ਤੇ ਅੱਜਕੱਲ ਸਾਰੇ ਸੋਸ਼ਲ ਮੀਡੀਆ ਵਾਲੇ ਬੈਠੇ ਆ ਅੱਜ ਕੱਲੇ ਧਾਰੀਵਾਲ ਨੂੰ ਨਹੀਂ ਗਿਆ ਸਾਬ ਰਤਨਦੀਪ ਧਾਰੀਵਾਲ ਨੂੰ ਨਹੀਂ ਨੋਟੇਕ ਇੱਕ ਨਿੱਕ ਨੂੰ ਗਿਆ ਆ ਮੈਂ ਸਰਦਾਰ ਨੰਬਰ ਨੰਬਰ ਤੁਹਾਡਾ ਵੀ ਲੱਗਣ ਵਾਲਾ ਹੈ ਸਾਬ ਕਿਤੇ ਕੋਈ ਵੀਡੀਓ ਆਡੀਓ ਤੁਸੀਂ ਚੜਾਤੀ ਨੰਬਰ ਤੁਹਾਡਾ ਵੀ ਲੱਗਣ ਵਾਲਾ ਸਾਬ ਇਸ ਕਰਕੇ ਅੱਜ ਜੇ ਉਹਨਾਂ ਨੂੰ ਕਿਸੇ ਇੱਕ ਬੰਦੇ ਨੂੰ ਬੁਲਾ ਲਿਆ ਕੱਲ ਹੋ ਸਕਦਾ ਸੁਨੀਲ ਨੂੰ ਮੈਨੂੰ ਨੋਟਿਸ ਆ ਜਾਊਗਾ ਵੀ ਤੁਸੀਂ ਆ ਵੀਡੀਓ ਪਾਈ ਕਿਵੇਂ ਆ ਤੁਸੀਂ ਸ਼ੇਅਰ ਕੀਤਾ ਕਿਵੇਂ ਆਹ ਉਹ ਹੀ ਪੁਲਸ ਹੈ ਸਾਹਿਬ ਜਿਨੇ ਕਿਹਾ ਸੀਗਾ ਵੀ ਆ ਜਿਹੜੀ ਵੀਡੀਓ ਹੋਈ ਹੈ ਜੇਲ੍ਹ ਦੇ ਅੰਦਰੋਂ ਉਸ ਲਾਰੈਂਸ ਮਿਸ਼ਨੋਈ ਵਾਲੀ ਮੈਂ ਵੀਡੀਓ ਜਿਹੜੀ ਦੋ ਇੰਟਰਵਿਊਜ਼ ਹੋਈਆਂ ਉਹਦੇ ਤੇ ਡੀਜੀਪੀ ਨੇ ਐਫੀਡੇਵਿਟ ਦਿੱਤਾ ਸੀਗਾ ਹਾਈ ਕੋਰਟ ਦੇ ਅੰਦਰ ਹਨੋਟ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਸਾਡੀ ਪੰਜਾਬ ਦੀ ਜੇਲ੍ਹ ਚ ਨਹੀਂ ਹੋਇਆ ਸਭ ਤੇ ਹੋਇਆ ਕੀ ਝੂਠ ਪ੍ਰੂਵ ਹੋਇਆ ਕਿ ਨਹੀਂ ਸਭ ਜਾ ਕੇ ਕੋਰਟ ਦੇ ਅੰਦਰ ਜਾ ਕੇ ਉਹਨਾਂ ਨੇ ਆਪਣੀ ਸਿੱਟ ਬਣਾਈ ਹਾਈ ਕੋਰਟ ਦੀ ਸੁਪਰਵੀਜ਼ਨ ਦੇ ਅੰਦਰ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਬਾਹਰ ਆ ਗਿਆ ਤੇ ਅੱਜ ਫੇਰ ਜਦੋਂ ਦੋ ਦਿਨ ਪਹਿਲਾਂ ਉਹ ਆਡੀਓ ਸਾਹਮਣੇ ਆਂਦੀ ਹੈ ਸ਼ਾਮ ਨੂੰ ਡਿਨਾਇਲ ਆ ਜਾਂਦਾ ਹੈ ਤਾਂ ਇਹ AI ਜਨਰੇਟਿਡ ਹੈ ਸਰ ਅਸੀਂ ਕਿਵੇਂ ਮੰਨ ਲਈਏ ਸਾਬ ਉਹਨਾਂ ਨੂੰ ਇਹ ਜਨਰੇਟਿਡ ਤੁਹਾਨੂੰ ਕਿਵੇਂ ਪਤਾ ਲੱਗਿਆ ਕਿਹੜੀ ਲੈਬ ਚੋਂ ਤੁਸੀਂ ਸਰਟੀਫਾਈ ਕਰਵਾਇਆ ਉਹ ਸਾਡੇ ਨਾਲ ਸਾਂਝੀ ਕਰ ਦਿਓ ਪਰ ਪੁੱਛੀਏ ਕਿ ਨੂੰ ਭਗਵੰਤ ਮਾਨ ਜੀ ਤਾਂ ਜਾਪਾਨ ਬੈਠੇ ਐ ਕੇਜਰੀਵਾਲ ਸਾਹਿਬ ਨਜ਼ਾਰਤ ਐ ਤੇ ਵਿਦਆਊਟ ਇਵਨ ਅਥੈਂਟੀਕੇਟਿੰਗ ਦ ਥਿੰਗ ਇਹਨਾਂ ਨੇ ਨੋਟਿਸ ਕੱਢਦੇ ਆਓ ਜੀ ਸਾਹਮਣੇ ਪੇਸ਼ ਹੋ ਸਾਨੂੰ ਸਬੂਤ ਲੈ ਕੇ ਆਓ ਤੁਸੀਂ ਪਾਈ ਕਿਵੇਂ ਕਿਧਰੋਂ ਤੁਹਾਡੇ ਸੋਰਸ ਐ ਉਹ ਤੁਹਾਡੇ ਤੋਂ ਇਨਫੋਰਮੇਸ਼ਨ ਦਾ ਸੋਰਸ ਮੰਗਣ ਲੱਗੇ ਤਾਂ ਤਾਂ ਫਿਰ ਗੱਲ ਖਤਮ ਹੋ ਗਈ ਸਾਬ ਤੁਸੀਂ ਆਪਣ ਕਿਸੇ ਨਾਲ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ ਅਗਰ ਕਿਸੇ ਵੀ ਨਿਊਜ਼ ਏਜੰਸੀ ਨੂੰ ਆ ਕੇ ਕਹਿਣ ਵੀ ਆਪਣਾ ਸੋਰਸ ਦੱਸੋ ਤੁਹਾਨੂੰ ਬੜੀ ਗਾਣੀ ਉਹਦੇ ਬਾਅਦ ਕਿੱਥੋਂ ਸੋਰਸ ਹੈ ਪਰ ਪਹਿਲਾ ਥੈਂਟੀਫਾਈਡ ਤਾਂ ਹੋਣੀ ਚਾਹੀਦੀ ਸੀ ਥੈਂਟੀਫਾਈਡ ਨਹੀਂ ਹੋਇਆ ਸਭ ਉਦੋਂ ਉਹਨਾਂ ਨੇ ਜਾਓ ਸਮਨ ਕਰਤਾ ਸਾਰਿਆਂ ਨੂੰ ਕਰਤਾ ਸਭ ਇਹ ਜਿਹੜੇ ਲੋਕ ਹੈ ਸਭ ਦੇ ਹੈਵ ਬੀਕਮ ਪਪੈਟਸ ਪਹਿਲਾਂ ਜਿਵੇਂ ਇਲਜ਼ਾਮ ਸਾਰੇ ਲਾਦੇ ਹੁੰਦੇ ਸੀ ਕਹਿੰਦਾ ਜੀ ਸੀਪੀਆਈ ਤਾਂ ਉਹ ਤੋਤੇ ਦਾ ਪਿੰਜਰਾ ਹੈ ਪੈਰਟ ਕੇਜਡ ਪੈਰਟ ਹੈ ਹਾ ਹਾ ਇਹ ਕੀ ਹੈ ਜੀ ਇਹ ਤਾਂ ਪਪਰਟੀ ਬਣ ਕੇ ਰਹਿ ਗਏ ਉਕਝ ਜਮੂਰੇ ਬੈਠ ਜਾ ਜਮੂਰੇ ਕਰਕੇ ਲੁੱਟ ਲੋ ਜੀ ਸਰੇਆ ਮ ਗੱਲ ਕਰ ਰਹੇ ਸਭ ਤੇ ਮੈਂ ਤਾਂ ਇਲੈਕਸ਼ਨ ਕਮਿਸ਼ਨ ਤੇ ਹੈਰਾਨ ਆ ਐਂ ਪੁਲਿਸ ਦੀ ਅਡੋਸਿਟੀ ਹਮਾਕਤ ਨਹੀਂ ਹੋ ਗਈ ਵੀ ਇਹਨਾਂ ਨੇ ਆ ਸਾਰਿਆਂ ਨੂੰ ਨੋਟਿਸ ਕੱਢ ਦੇ ਕੋ ਪੁੱਛਣ ਤਛਣ ਵਾਲਾ ਇਹਨਾਂ ਨੂੰ ਕਿਸੇ ਨੂੰ ਇਸ ਗੱਲ ਦਾ ਹੈ ਨਹੀਂ ਕਰਕੇ ਇਹਦੇ ਵਾਸਤੇ ਸਾਰਿਆਂ ਨੂੰ ਲਾਮਬੰਦ ਹੋਣਾ ਪਊਗਾ ਸਭ ਮੈਂ ਜਿਹੜੀ ਗੱਲ ਕਹਿ ਰਿਹਾ ਸਭ ਆ ਕੋਈ ਬੀਜੇਪੀ ਦਾ ਮਸਲਾ ਨਹੀਂ ਆ ਕੋਈ ਇਕਾਲੀ ਪਾਰਟੀ ਦਾ ਮਸਲਾ ਨਹੀਂ ਆ ਕੋਈ ਕਾਂਗਰਸ ਦਾ ਮਸਲਾ ਨਹੀਂ ਕਾਂਗਰਸ ਵਾਲੀ ਗਲਤੀ ਮੈਂ ਥੋੜਾ ਜਿਆਦਾ ਜਮਾਨ ਦਬਾ ਕੇ ਕਹਿ ਰਿਹਾ ਹਾਂ ਸਭ ਕਿਉਂਕਿ ਚਾਹੇ ਸਾਡੀ ਵਿਰੋਧੀ ਪਾਰਟੀ ਹੈ ਪਰ ਮੇਰਾ ਮਨ ਹੈ ਵੀ ਉਹਦੇ ਵਿੱਚ ਅਜੇ ਵੀ ਕਈ ਬੰਦੇ ਐ ਜਿਹਨਾਂ ਨੂੰ ਕੇਸ ਤੋਂ ਕੋਈ ਡਰ ਨਹੀਂ ਵੀ ਸਾਡੇ ਤੇ ਕੇਸ ਪਾ ਦੇਣ ਕਿ ਕੋਈ ਫਰਕ ਨਹੀਂ ਬਾਕੀ ਤਾਂ ਬੋਲਦਾ ਨਹੀਂ ਕੋਈ ਨਾ ਤਾਂ ਪੁਰਸ਼ ਨੇ ਛੱਡ ਉਹਨਾਂ ਤਾਂ ਮੁੱਖ ਮੰਤਰੀ ਦੇ ਸਾਹਮਣੇ ਨਹੀਂ ਬੋਲਣਾ ਵੀ ਸਵੇਰੇ ਸਾਡੇ ਖਾਤੇ ਖੋਲ ਲੈਣਗੇ ਬਟ ਮੇਰਾ ਸਾਰੇ ਲਾਈ ਕਮੈਂਡੇਡ ਪੋਲੀਟੀਕਲ ਪਾਰਟੀਆਂ ਤੇ ਨਾਲ ਪੰਜਾਬ ਦੇ ਲੋਕਾਂ ਨੂੰ ਸਭ ਆ ਜਿਹੜਾ ਧੱਕਾ ਹੋ ਰਿਆ ਨੇ ਸਭ ਐਦੀ ਮਾਰ ਹੋ ਸਕਦਾ ਹੈ ਲੀਡਰ ਲੂਡਰ ਦਾ ਜਾ ਕੇ ਕਿਤੇ ਆਪਣਾ ਕੋਈ ਨਾ ਕੋਈ ਸਾਠ ਗਾਂਠ ਬਣਾ ਲੈਣਗੇ ਆ ਵਜਣੀ ਜਿਹੜਾ ਮਾਤੜ ਆਪਣੇ ਕੱਖ ਤੇ ਜਾ ਕੇ ਕੋਈ ਪਰਚਾ ਪੜਨ ਗਿਆ ਸੀ ਜਾਂ ਕੋਈ ਆਪਣੇ ਕੰਮ ਨੂੰ ਗਿਆ ਹੈ ਜਿਹਦੇ ਕੋਲ ਮੁਨੀਆਰੀ ਦੀ ਦੁਕਾਨ ਚੱਲਦੀ ਹੈ ਇਹ ਜਿਹੜੇ ਹਾਂ ਕਿਉਂਕਿ ਡੀਆਈਜੀ ਸਾਹਿਬ ਪਕੜੇ ਗਏ ਪਟਿਆ ਉਹ ਪਟਿਆਲੇ ਪਤਾ ਨਹੀਂ ਕਿਉਂ ਬਦਨਾਮ ਕਰ ਰੱਖਿਆ ਆ ਆਡੀਓ ਵੀ ਉੱਥੇ ਦੀ ਪਟਿਆਲੇ ਦੀ ਹੈ ਤੇ ਉਹ ਵੀ ਸਾਰਾ ਕੁਝ ਉਹ ਹੀ ਦੇਖ ਰਹੇ ਸੀਗੇ एक्सटॉर्शनस ਆ ਵੀ ਪੈਸੇ ਦੇ ਦੇ ਜਿਹੜੇ ਪ੍ਰੋਟੈਕਸ਼ਨ ਮਨੀ ਲੈਂਦੇ ਨੇ ਨਾ ਮਹੀਨਾ ਸਾਨੂੰ ਦੇ ਦੇ ਘਰ ਹਫਤਾ ਹਫਤਾ ਜਿਹੜਾ ਸੀਗਾ ਹਫਤਾ ਬੰਨ ਰੱਖਿਆ ਸੀ ਇਹ ਮਹੀਨਾ ਬੰਨ ਰੱਖਿਆ ਸੀਗਾ ਆਈ ਗੈਂਗਸਟਰਸ ਕਰਦੇ ਆ ਵੀ ਮਹੀਨਾ ਥੋੜੀ ਦੁਕਾਨ ਸਹੀ ਚੱਲਦੀ ਹੈ ਥੋੜੇ ਤੇ ਪੰਜਾਬ ਦੇ ਲੋਕਾਂ ਤੇ ਆ ਜਿਹੜੀ ਗੁੰਡਾਗਰਦੀ ਹੈ ਨਾ ਸਭ ਵਰਦੀ ਵਾਲੀ ਗੁੰਡਾਗਰਦੀ ਆ ਚੱਲੂਗੀ ਮੈਂ ਅਪੀਲ ਤਾਂ ਸਾਰਿਆਂ ਨੂੰ ਕਰ ਰਿਹਾ ਬਿਕਾਜ਼ ਸਾਰਿਆਂ ਨੂੰ ਆਪਣੇ ਆਪ ਸਾਨੂੰ ਸਾਰਿਆਂ ਨੂੰ ਹਮਲਾ ਮਾਰਨਾ ਪਊਗਾ ਪਰ ਇੱਕ ਆਪਣੇ ਮਨ ਦੀ ਗੱਲ ਮੈਂ ਕਹਿ ਵੀ ਨਾ ਰਹਿ ਨਹੀਂ ਸਕਦਾ ਸਾਬ बिकॉज ਮੈਂ ਵੀ ਹਾਲਾਤ ਦੇਖ ਰਿਹਾ ਮੈਂ ਕੋਈ ਜੋਕੀਆ ਨਹੀਂ ਪਰ ਮੈਂ ਹਾਲਾਤ ਦੇਖਦਾ ਤੇ ਆ ਤਾਜ਼ਾ ਤਾਜ਼ਾ ਜਿਹੜੇ ਹਾਲਾਤ ਹੈ ਜਿਹੜੇ ਡੀਏਜੀ ਦੀ ਮੈਂ ਜ਼ਿਕਰ ਕਰ ਰਿਹਾ ਸਾਬ ਦੀਪਕ ਤਲਿਹਦੇਰ ਵਾਲੀ ਗੱਲ ਹੈ ਆ ਪਟਿਆਲਾ ਰਿਆ ਆ ਇੱਥੇ ਆਫਿਸ ਦਾ ਇੱਥੇ ਸੀ ਮੋਹਲੀ ਚੋ ਚੱਕਿਆ ਸੀ ਇੱਥੋਂ ਚੱਕ ਕੇ ਲੈ ਗਿਆ ਤਾਂ ਐਨ ਚੀਫ ਮਿਨਿਸਟਰ ਦੀ ਜੜ੍ਹ 'ਚ ਹੀ ਬੈਠੇ ਕੰਮ ਦੁਕੰਦਾਰੀ ਚੱਲ ਰਹੀ ਸੀਗੀ ਹੱਤਕੀ ਨੇ ਪਾਇਆ ਕੇਂਦਰ ਸਰਕਾਰ ਦੀ ਏਜੰਸੀ ਨੇ ਪਾਇਆ ਸਾਬ ਤੇ ਮੇਰੇ ਦੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਸਾਬ ਤੁਸੀਂ ਸਾਰੇ ਦੇਖ ਲੇ ਇੱਕ ਵਾਰੀ ਮੌਕਾ ਦਿਓ ਭਾਜਪੀ ਨੂੰ ਬਾਕੀ ਤਾਂ ਮੇਰੇ ਕੋਲ ਕੋਈ ਗਾਰੰਟੀ ਨਹੀਂ ਮੈਂ ਕਹਿ ਦਿਆਂ ਜੀ ਵੀ ਮੈਂ ਨਸ਼ਾ 2 ਦਿਨ ਚੋਂ ਖਤਮ ਕਰ ਦੂੰਗਾ ਜਾਂ ਮੈਂ ਆ ਕਰਪਸ਼ਨ ਪੂਰੀ ਖਤਮ ਕਰ ਦੂੰਗਾ ਪਰ ਆ ਜਿਹੜੀ ਵਰਦੀ ਵਾਲੀ ਐਕਸਟਰਸ਼ਨ ਹੈ ਸਾਬ ਸਾਰੇ ਡੈਟਿਫਾਈਡ ਹੈ ਸਾਬ ਜਿਹੜਾ ਪੰਜਾਬ 'ਚ ਰਹਿੰਦਾ ਹੈ ਮਾੜੀ ਮੋਟੀ ਜੀ ਨੂੰ ਥੋੜਾ ਬਹੁਤ ਅੰਦਰ ਬਾਹਰ ਨਿਗਾ ਰੱਖਦਾ ਆਪਣੇ ਆਲੇ ਦੁਆਲੇ ਦੇ ਸਭ ਨੂੰ ਪਤਾ ਹੈ ਚਾਹੇ ਉਹ ਪੋਲੀਟੀਸ਼ੀਅਨ ਹੈ ਬੀਆ ਕਿਹੜਾ ਕਰਪਟ ਹੈ ਕਿਹੜਾ ਦਲਾਲ ਹੈ ਕਿਹੜੀ ਪਾਰਟੀ ਦਾ ਹੈ ਮੈਂ ਨਹੀਂ ਕਹਿੰਦਾ ਕਿ ਸਾਰੇ ਸਾਰੇ ਤਾਂ ਹੈ ਜੀ ਦੇ ਆਰ ਜਿਹੜੀਆਂ ਕਾਲੀਆਂ ਪੀਡਾਂ ਹਰ ਇੱਕ ਥਾਂ ਹੀ ਹੈ ਤੇ ਹਰੇਕ ਇਹ ادارے ਚ ਪੋਲੀਟਿਕਲ ادارے ਚ ਪੁਲਿਸ ਦੇ ਅੰਦਰ ਹੈ ਐਡਮਿਨਿਸਟ੍ਰੇਸ਼ਨ ਦੇ ਅੰਦਰ ਹੈ ਪਰ ਸਾਰਿਆਂ ਤੋਂ ਮਾੜੀ ਜਿਹੜਾ ਖੌਫ ਜਿਹਦਾ ਪੰਜਾਬ ਨੂੰ ਕਰ ਰੱਖਿਆ ਨਾ ਸਭ ਆ ਵਰਦੀ ਵਾਲੀ ਇਹ ਸਭ ਉਹਦੇ ਚ ਮੇਰਾ ਮੰਨਣਾ ਹੈ ਪੰਜਾਬ ਪੁਲਿਸ ਇਸ ਕੈਪੇਬਲ ਆਫ ਐਨੀ ਟਾਸਕ ਵਿਚ ਇਜ਼ 기ਵਨ ਟੂ ਥਮ ਬਟ ਕਾਲੀਆਂ ਪੀਡਾਂ ਜਿਹੜੀਆਂ ਐਕਸਟਰਸ਼ਨ ਵੀ ਅਸੀਂ ਕਮਾਊ ਪੂ ਤਾਂ ਤੁਹਾਡੇ ਦੁੱਧਾਰੂ گاਵਾਂ ਵਾਂਗ ਉਹਨਾਂ ਨੂੰ ਜਿਸ ਤਰ੍ਹਾਂ ਪੋਸਟਿੰਗਸ ਦੇ ਰੱਖੀਆਂ ਐ ਉਹ ਲੰਗਮੀ ਅਣਦੇਖੀ ਕਰੀ ਜਾਂਦੇ ਉਹਨਾਂ ਦੇ ਧੱਕੇ ਤੇ ਜੇ ਜੜੋਂਾਂ ਕੱਢ ਦਈਏ ਸਾਬ ਆ ਤਾਂ ਗਾਰੰਟੀ ਮੈਂ ਦੇ ਸਕਦਾ ਬੀਜੇਪੀ ਕਰਨਿਓ ਤੇ ਬਾਕੀ ਅੱਜ ਦੇ ਦਿਨਾਂ ਲੜਾਈ ਲੜੀਏ ਵੀ ਸਾਰਾ ਕੰਮ ਆਪ ਨੂੰ ਤੇ ਛੱਡਦੇ ਹੋਏ ਆ ਕੇ ਕਰ ਦੇਣਗੇ ਸਾਰਿਆਂ ਨੂੰ ਲਾਮਬੰਦ ਹੋਣਾ ਪਊਗਾ ਵੀ ਵਿਲ ਨਾਟ ਟੋਲਰੇਟ ਥਿਸ ਕਾਈਂਡ ਆਫ ਐਕਸਟਰਸ਼ਨ ਅੱਜ ਮਸਲਾ ਇੱਕ ਬੰਦੇ ਨੂੰ ਬੁਲਾਇਆ ਕਿ ਇੱਕ ਦੂਜੇ ਲੀਡਰ ਨੂੰ ਬੁਲਾ ਲਿਆ ਕਰ ਲੋ ਬੁਲਾ ਲੈਣ ਦੇ ਇਸ ਕਿਸਮ ਦੀ ਆ ਜਿਹੜੀ ਗੁੰਡਾਗਰਦੀ ਹੈ ਆਈ ਸਟਿਲ ਇਨਸਿਸਟ ਵੀ ਭਗਵਾਨ ਤੁਮਾਨ ਜੀ ਆਜੋ ਮੁੜ ਕੇ ਆ ਜਾਣਾ ਕਰ ਲੈਣਾ ਉਹਨਾਂ ਨੇ ਪਤਾ ਨਹੀਂ ਆ ਕੇ ਤੇ ਆ ਸਮੋਹ ਪਹਿਲੇ ਸਭ ਤੋਂ ਪਹਿਲਾਂ ਤਾਂ ਉਹ ਜਿਹੜੀ ਆਡੀਆ ਹੈ ਉਹਨੂੰ অথেন্টিਕੇਟ ਕਰਕੇ ਟਾਈਮ ਬਾਊਂਡ ਤਰੀਕੇ ਨਾਲ ਦੱਸੋ ਉਹਦੀ ਵੈਰਾਸਿਟੀ ਪ੍ਰੂਵ ਕਰੋ ਵੀ ਆ ਗਲਤ ਐ ਇੱਕ ਸਹੀ ਐ ਉਹਦੇ ਬਾਅਦ ਅੱਗੇ ਦੀ ਕਾਰਵਾਈ ਕਰੋ ਇਸ ਤਰ੍ਹਾਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੁਸੀਂ ਇਲੈਕਸ਼ਨ ਲੁੱਟਣਾ ਚਾਹਦੇ ਹੋ ਬੀਜੇਪੀ ਕਦੇ ਵੀ ਇਸ ਗੱਲ ਦਾ ਇਜਾਜ਼ਤ ਨਹੀਂ ਦੇਊਗੀ ਇਸ ਵਾਸਤੇ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਸੀ ਸਾਬ ਥੈਂਕ ਯੂ ਜਕਰ ਜੀ ਤੁਹਾਡੇ ਸਾਥ ਪੁਲਿਸ ਸੁਣਦੇ ਰਹੋ ਫਿਰ ਅੱਜ ਦਰ ਉਹ ਖੋਤੀ ਬਾਰੇ ਸਰ ਫਿਰੋਤੀ ਬੋਤ ਸਾਬ ਉਹ ਵੀ ਉਹ ਤਾਂ ਕੇਸ ਜਿਹੜਾ ਉਹ ਤਾਂ ਸਾਰਾ ਹੀ ਫਿਰੋਤੀ ਦਾ ਵੀ ਹਫਤਾ ਲਿਆ ਖਰਣਾ ਪਾਣੀ ਹੋ ਕੀ ਕਹਨੇ ਦਾਣਾ ਪਾਣੀ ਜਿਹੜਾ ਨਹੀਂ ਕੀ ਉਹਦਾ ਕੀ ਨਾਮ ਸੀਗਾ ਕਿ ਉਚਾ ਪਾਣੀ ਉਹ ਤਾਂ ਸਾਡਾ ਹਫਤੇ ਦਾ ਤੂੰ ਦੇ ਕੇ ਦਿਓ ਤਾਂ ਵੀਡੀਓ ਉਹ ਤੁਹਾਡੇ ਸਾਹਮਣੇ ਸਭ ਆ ਜਿਹੜਾ ਆ ਇਲੈਕਸ਼ਨ ਲੁੱਟੀ ਜਾ ਰਹੀ ਸਭ ਇਹ ਸਾਰੇ ਦਿਨ ਕੋ ਸਿਚੁਏਸ਼ਨ ਦੀ ਕਾਪੀ ਚੱਕੀ ਫਿਰਦੇ ਸਾਰੇ ਦਿਨ ਵੋਟ ਚੋਰੀ ਦੀ ਗੱਲ ਕਰੀ ਜਾਂਦੇ ਐਸਆਰ ਨੂੰ ਲੈ ਕੇ ਆ ਤਾਂ ਇਲੈਕਸ਼ਨ ਹੀ ਚੋਰੀ ਹੋਈ ਜਾਂਦਾ ਸਰਿਆਂ ਮੇ ਇਲੈਕਸ਼ਨ ਚੋਰੀ ਜਾਂਦਾ ਵਿਧਾਇਕਾਂ ਤੋਂ ਗੰਨੀ ਨਹੀਂ ਦੇਣਾ ਹੋਰ ਸੋਕਾ ਦਾ ਹੋਰ ਕਿਹੜਾ ਸੁਚੇ ਦੇ ਸਾਬ ਜਕਰ ਸਾਹਿਬ ਇੱਕ ਸਵਾਲ ਇਹ ਵੀ ਹੈ ਕਿਉਂਕਿ ਤੁਸੀਂ ਗੈਕਸਰ ਨੂੰ ਸਵਾਲ ਚੁੱਕੇ ਨੇ ਕੁਸ਼ਨ ਪਹਿਲਾਂ ਆਮਾਦੀ ਪਾਰਟੀ ਨੇ ਪਰਫੋਰਮੈਂਸ ਕਿ ਕੀਤੀ ਸੀ ਉਹ ਕਹਿੰਦੇ ਇੱਕ ਹੋਰ ਆਡੀਓ ਵਾਇਰਲ ਹੋ ਰਹੀ ਹੈ ਲਾਰੈਂਸ ਬਿਸ਼ਨੂਏ ਦੀ ਜਿਹੜਾ ਪਹਿਲਾਂ ਗੱਲ ਕਰ ਰਿਹਾ ਹੈ ਲਾਰੈਂਸ ਬਿਸ਼ਨੂਏ ਦਾ ਜੀਲ ਚ গুজਰਾਤ ਚ ਇਸ ਵਕਤ ਤੇ ਉਹ ਜਿਹੜਾ ਹੈਗਾ ਉੱਥੋਂ ਆਡੀਓ ਆ ਰਹੀ ਹੈ ਸਾਹਮਣੇ ਤਾਂ ਅਖੀਰਕਾਰ ਜਦ ਉੱਥੇ ਕੈਂਸਰ ਜਿਹੜਾ ਹੈਗਾ ਫੋਨ ਤੇ ਵਾਲੇ ਗੱਲਾਂ ਕਰ ਰਹੇ ਨੇ ਉਸ ਤੋਂ ਸਵਾਲ ਚੁੱਕ ਰਹੇ ਮੈਂ ਕਹਿ ਰਿਹਾ ਵੀ ਤੁਸੀਂ ਉਹਦੀ ਵੀ ਆਡੀਓ ਚੈੱਕ ਕਰਵਾ ਲੋ ਆਡੀਓ ਵੀ ਚੈੱਕ ਦੋਨੋਂ ਦੀ ਕਰਾਓ ਤੁਸੀਂ ਲਾਰੈਂਸ ਵਾਲੀ ਦਾ ਤੁਹਾਡੇ ਠਾ ਦੇਣੀ ਜੱਜਗੀ ਵੀ ਆ ਜੈਨੂਇਨ ਹੈ ਤੇ ਇੱਥੇ ਵਾਲੇ ਐਸਐਸਪੀ ਦੇ ਤੁਸੀਂ ਕਹਿੰਦੇ ਬਈ ਇਹ ਆਈਏ ਜਨਰੇਟਿਡ ਹੈ ਉਹ ਕੀ ਗਾਰੰਟੀ ਹੈ ਤੁਹਾਡੇ ਕੋਲ ਵੀ ਉੱਥੇ ਵਾਲੀ ਜਿਹੜੀ ਹੈ ਤੇ ਪੈਰੀਵਾਈ ਕੰਮ ਕਰੀ ਜਾਂਦਾ ਸੀਗਾ ਮੇਰੇ ਖਿਆਲ ਚ ਨਾਈਟ ਕਲੱਬਸ ਤੋਂ ਪੈਸੇ ਪੂਸੇ ਇਕੱਠੀ ਕੀ ਕਰੀ ਜਾਂਦਾ ਲਿਆਓ ਜੀ ਉੱਥੇ ਭੇਜਣਾ ਮਾਲ ਭੇਜਣਾ ਤੁਸੀਂ ਡਬਲ ਸਟੈਂਡਰਡ ਸਾਬ ਹਰ ਜਿੰਨਾਂ ਨੂੰ ਪੈਰੀਆਦ ਆ ਗਿਆ ਜਿੰਨਾਂ ਨੂੰ ਉੱਥੇ ਗੁਜਰਾਤ ਯਾਦ ਆ ਗਿਆ ਤੁਸੀਂ ਆਪਣਾ ਕਰਤਾ ਸਾਮੋ ਪਹਿਲਾਂ ਆਪਣੇ ਵਾਲਾ ਠੀਕ ਕਰਕੇ ਦੱਸੋ ਤੇ ਬਾਅਦ ਗੁਜਰਾਤ ਦਾ ਜਵਾਬ ਵੀ ਲੈ ਦੇਾਂਗੇ ਹੋਰ ਦੋਸਤੋ ਗੱਟ ਦੇ ਪੱਖ ਸੋਸ਼ਲ ਦੀ ਗੱਲ ਸਾਹਮਣੇ ਆਈ ਹੈ ਮੈਡਮ ਮੌਜੂਦ ਕੌਨਸੀ ਨੂੰ ਨੇ ਕਿਹਾ ਕਿ ਜੇਕਰ ਪੰਜਾਬ ਦਾ ਮਿਨਿਸਟਰ ਬੰਨਾ ਤਾਂ ਘੱਟੋ ਘੱਟ 5 ਤੇ 2 ਗੁਮਾਕੇ ਲਾ ਕੇ ਇਕੱਠੇ ਕਰਕੇ ਕਰੋੜੀ ਦੀ ਜਿੰਦਗੀ ਕਰਦੇ ਆ ਇਹਨੂੰ ਕਿੱਦਾਂ ਡਿਸਕ੍ਰਾਈਬ ਕਰੋ ਮੈਨੂੰ ਕਹਿੰਦੇ ਨੇ ਜੋ ਸਿੱਧੂ ਸੀਐਮ فیصل ਆਜ਼ਦ ਸੋਚਾਂ ਚਾਹੁੰਦੇ ਵਾਪਸ ਨਹੀਂ ਕਰ ਦੇ ਕੋ ਕੁਆਲੀਫਾਈ ਤਾਂ ਕਰਦੇ ਆ ਸਭ ਕਾਂਗਰਸ ਦੇ ਕਰਾਈਟਰੀਆ ਦੇ ਨਾਲ ਜੋ ਮੇਰੇ ਤੋਂ ਹਸਵਾਲ ਤੁਸੀਂ ਪੁੱਛਿਆ ਨਾ ਸਾਬ ਬੜਾ ਗਲਤ ਪੁੱਛਿਆ ਸਵਾਲ ਬਈ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਦੇ ਕ੍ਰਾਈਟੇਰੀਆ ਕਹੀ ਹੈ ਸਾਬ ਹੱਸਤਾ ਪਹਿਲੇ ਪ੍ਰੀਲਿਮਿਨਰੀ ਚ ਫੇਲ ਹੋ ਗਏ ਸੀਗੇ ਹੱਸਤਾ ਪ੍ਰੀਲਿਮਿਨਰੀ ਚ ਫੇਲ ਹੋ ਗਏ ਪਰ ਉਸੇ ਪਾਸ ਆਪਣੇ ਸਿੱਧੂ ਸਾਹਿਬ ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀ ਕਿ 500 ਕਰੋੜ ਰੁਪਏ ਜਿਹੜੇ ਮੈਂ ਗੱਲ ਸੁਣੀ ਸੀਗੀ ਸਾਬ from the horse's mouth ya horse's the ਫਿਲੀ ਦੇ ਮਾਊਥ ਜਨ ਉਹਦੇ ਜਵਾਕਾਂ ਦੇ ਮੂੰਹ ਸੁਣੀ ਸੀ ਕਿ ਉਹਨਾਂ ਨੂੰ ਨਹੀਂ ਮਿਲੀ ਮੁੱਖ ਮੰਤਰੀਸ਼ਿਪ ਸਾਨੂੰ 350 ਕਰੋੜ ਰੁਪਏ ਚ ਮਿਲੀ ਹੈ। ਤੋ ਸਰ ਦਾ ਮੈਂ ਕਿਹਦਾ ਨਾਮ ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਉਹਨਾਂ ਦਾ ਦਿੰਦਾ ਅੱਗੇ ਫਰਜੰਦ ਦਾ ਨਾਮ ਲੈ ਰਿਆਂ ਜਿ ਉਹਨਾਂ ਦੇ ਜਿਹੜੇ ਕੋਈ ਫਰਜੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਸਾਢੇ 350 ਚ ਲਈ ਹੈ ਪੁੱਨ ਨਹੀਂ ਮਿਲਦੀ। ਤੇ ਬਾਕੀ ਦਾ ਆ காங்கிரஸ் ਪਹੁੰਚੀ ਕਿੱਥੇ ਸਰ? ਇਹਨਾਂ ਕਰਕੇ ਸਰ ਨਾ ਤਾਂ ਮਨੂੰ 350 ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਰ। ਨਾ ਮੇਰੇ ਕੋਲ 500 ਦਾ ਹੋ ਸਕਦਾ ਮਿਸਰ ਸਿੱਧੂ ਕੋਲ ਹੋਵੇ ਪਰ ਮੈਨੂੰ ਇਹਨਾਂ ਨੂੰ ਪਤਾ ਹੈ ਮੇਰੇ ਕੋਲ ਡਿੰਪੇ ਜੀ ਆਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ ਜਖਰ ਸਾਹਿਬ ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਜਾਂਦਾ ਸਾਹਿਬ ਦੇ ਆਰ ਸਟਿਲ ਹੋਲਡਿੰਗ ਪੋਜੀਸ਼ਨ ਆਫ ਪਾਵਰ ਵਿਦਨ ਕਾਂਗਰਸ ਜਿਹੜੇ ਲੋਕ ਟੈਸਟ ਲੈਂਦੇ ਆ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ ਉਹ ਬੀਬਾ ਜੀ ਵੀ ਬੈਠੇ ਹੈ ਜਿਨ੍ਹਾਂ ਨੇ 300 ਜਾਂ 500 ਜਾਂ ਜਿਹੜਾ ਕੁਝ ਵੀ ਲਿਆ ਸੀਗਾ ਉਹ ਵੀ ਉੱਥੇ ਬੈਠੇ ਹੈ ਸੋ ਅਗੇ-ਅਗੇ ਦੇਖੀ ਹੁੰਦਾ ਹੈ ਕੀ ਤੁਸੀਂ ਕਹਿੰਦੇ ਦੋ-ਤਿੰਨ ਕ੍ਰਾਈਟੇਰੀਆ ਚ ਤੁਸੀਂ ਪਹਿਲੇ ਫੇਲ ਹੋਗੇ ਜੋ ਕ੍ਰਾਈਟੇਰੀਆ ਕਿਹੜੇ-ਕਿਹੜੇ ਸੀ ਉਹ ਮੈਂ ਦੱਸ ਰਾਂ ਜਿਹੜੇ ਬੀਬਾ ਜੀ ਉਹ ਦੱਸਣਗੇ ਕੀ ਹੈ ਜੀ ਕਈ ਕ੍ਰਾਈਟੇਰੀਆ ਇਹਦੇ ਵਿੱਚ ਹੈ ਗੱਲ ਸਰ ਸ਼ਾਇਦ ਮੈਂ ਗਲਤ ਹਾਂ ਕਿਉਂਕਿ ਉਸ ਲੌਭਤੇ ਪਹੁੰਚਿਆ ਨਹੀਂ ਬਾਅਦ 'ਚ ਬੰਦਾ ਠੁਕਾ ਖਾ ਕੇ ਫਿਰ ਅਕਲ ਆਂਦੀ ਹੈ ਇੱਕ ਸਾਡੇ ਬਾਗੜੀ 'ਚ ਕਹਾਵਤ ਹੈ ਕਹਿੰਦੇ ਕਾਇਰ ਕੁਟਿਲ ਕੁਰੂਪ ਜੜ ਔਰ ਕੁਲ ਬੁੱਧੀ ਦਾ ਖੋਟ ਇਤਨੇ ਅਵਗੁਣ ਤਵ ਛੁਪੇ ਜਬ ਉਹ ਲక్ష్ਮੀ ਜੀ ਦੀ ਓਟ ਹੋ ਸਕਦਾ 350 ਵਾਲੀ ਤੇ ਕੋਈ ਉਤੀ 500 ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟਰੀਆ ਸਾਰੇ ਉੱਡ ਜਾਣਾ ਸੀ ਉਹ ਹਸਤਾ ਉਸ ਲੀਗ 'ਚ ਨਹੀਂ ਉਹ ਜਿਹੜੇ ਲੀਗ ਹੈ ਉਹਨਾਂ ਤੋਂ ਉਹ ਆਪ ਦਾ ਇੰਤਜ਼ਾਮ ਕਰ ਲੈਂਦੇ ਹਾਂ ਇੱਕ ਚੀਜ਼ ਦੱਸੋ ਹਰ ਸਿੱਖਾਵਾ ਜਿਹੜਾ ਬਿਆਨ ਦਿੱਤਾ ਹੈ ਇੱਕ ਪਾਸੇ ਕਾਂਗਰਸ ਪੰਜਾਬ 'ਚ ਕਹਿ ਰਹੀ ਹੈ ਕਿ ਅਸੀਂ ਸਰਕਾਰ ਬਣਾਂਗੇ ਦੂਜੇ ਪਾਸੇ ਸਿੱਖਾ ਤੋਂ ਵੀ ਕੋਈ ਬਿਆਨ ਨਹੀਂ ਤਾਂ ਉਹ ਪਾਸੇ ਤੋਂ ਨਹੀਂ ਦਿੱਤਾ ਕਿਸੇ ਪਾਰਟੀ ਦਾ ਚਾਹੇ ਕਾਂਗਰਸ ਦਾ ਹੈ ਚਾਹੇ ਕਿਸੇ ਦਾ ਕੋਈ ਇਸ ਕਿਸਮ ਦਾ ਬਿਆਨ ਦਿੰਦਾ ਬਹੁਤ ਹੀ ਘਟੀਆ ਸ਼ਰਮ ਸ਼ਰਮਸਾਰ ਮਤਲਬ ਉਹਨਾਂ ਨੂੰ ਬੰਦੇ ਨੂੰ ਆਪਣੇ ਅੰਦਰ ਚੱਕੀ ਮਾਰ ਕੇ ਦੇਖਣੀ ਚਾਹੀਦੀ ਹੈ ਬਹੁਤ ਹੀ ਇਹਦਾ ਜਿੰਨੀ ਨਿੰਦਾ ਕੀਤੀ ਜਾਵੇ ਮੈਂ ਚੈੱਕ ਕਰ ਰਿਹਾ ਸੀ ਉਹ ਹੈ ਕਿ रावत ਸਾਹਿਬ ਕਿਉਂਕਿ ਸਾਡੇ ਤਾਂ ਹੱਥ ਦੂਜੇ रावत ਨਾਮ ਸਾਹਿਬ ਨਾਲ ਲੱਗੇ ਸੀਗੇ ਖੈਰ ਛੋਟੇ ਮੀਆਂ ਤੋਂ ਛੋਟੇ ਮੀਆਂ بڑے ਮੀਆਂ ਸੁਭਾਨ ਅੱਲਾ ਉਹ ਇਹਨਾਂ ਤੋਂ ਗਾ ਸੀਗੇ ਪਰ ਮੈਂ ਉਹ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਉਹ ਕਹਿ ਰਿਹਾ ਸਾਬ ਉਹ ਤਾਂ ਮੈਨੂੰ ਪੁੱਛ ਲੈਣੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਕਿੰਨਾ ਰੇਟ ਹੈ ਪਰ ਸੱਲੋ ਮੈਂ ਮੈਂ ਜਿਹੜੀ ਗੱਲ ਕਰਨ ਲੱਗਾ ਆਪਾਂ ਦਾ ਬੜਾ ਸੀਰੀਅਸ ਆ ਨਹੀਂ ਆ ਸੀਰੀਅਸ ਇਸ਼ੂ ਹੈ ਜਿਹੜਾ ਇਸ रावत ਸਾਹਿਬ ਨੇ ਕੰਮ ਕਿਹਾ ਨਾ ਜੀ ਆ ਸੀਰੀਅਸ रावत ਆ ਤਾਂ ਵਿਚਾਰ ਮਾਤੜਾ ਮੈਂ ਦੇਖ ਰਿਹਾ ਕੋ ਪੋਜੀਸ਼ਨ ਵੀ ਹੈ ਮੇਰੇ ਖਿਆਲ ਕੋਈ ਉੱਥੇ ਪਾਰਟੀ ਦੀ ਪੋਜੀਸ਼ਨ ਹੈ ਨਹੀਂ ਇਸ ਸੋ ਕਾਲਡ ਆਪਣਾ ਸੈਲਫ ਸਟਾਈਲ ਲੀਡਰ ਹੈ ਪਰ ਮੈਂ ਪੰਜਾਬ ਦੇ ਲੀਡਰਾਂ ਦੇ ਬਿਆਨ ਸੁਣ ਰਿਹਾ ਸੀ ਸਾਬ ਕੱਲ ਫਾਰਮਰ ਡਿਪਟੀ ਸੀਐਮ ਸਾਹਿਬ ਉਹਦਾ ਸਾਉਦਾ ਵੀ ਮੇਰੇ ਖਿਆਲ ਬਿਆਨ ਆਇਆ ਕੱਲ ਓਜਲਾ ਸਾਹਿਬ ਦਾ ਵੀ ਬਿਆਨ ਆਇਆ ਮਾਨੇ ਉਹ ਮੇਰੇ ਤਾਂ ਬੜੇ ਦੋਸਤ ਹੈ ਓਜਲਾ ਸਾਹਿਬ ਪਰ ਮੈਂ ਓਜਲਾ ਸਾਹਿਬ ਤੇ ਸਾਡੇ ਡਿਪਟੀ ਸੀਐਮ ਸਾਹਿਬ ਨੂੰ ਪੁੱਛਣਾ ਚਾਹੂੰਗਾ ਤੁਹਾਨੂੰ ਰਾਵਤਾਂ ਨਜ਼ਰ ਆ ਗਿਆ ਆ ਕਰੇ ਜਿਹੜਾ ਤੁਹਾਡੇ ਆਪ ਦਾ ਇੱਥੇ ਕਰੀ ਜਾਂਦਾ ਸੀ ਕਹਿੰਦਾ ਕਿ ਕਿੱਥੇ ਚੱਲੇ ਉਹ ਦੋ ਸਰਦਾਰ ਟੂ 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 ਉਹ ਬੱਚਿਆਂ ਦੇ ਤੁਸੀਂ ਕਰੀ ਜਾਂਦੇ ਸਭ ਉਹਦੇ ਤੇ ਤਾਂ ਨਹੀਂ ਬੋਲੇ ਉਹਨੇ ਚੰਦ ਚੜ੍ਹੇ ਉਹ ਸਿੱਖੇ ਦਾ ਮਾਨੀ ਸਾਹਿਬ ਆਏ ਕਹਿੰਦੇ ਮੈਂ ਐਸਜੀਪੀਸੀ ਨੂੰ ਲਿਖੂਗਾ ਮੈਂ ਤਕਾਲ ਤੱਕ ਦੇ ਜਥੇ ਸਾਹਿਬ ਨੂੰ ਸਾਹਿਬ ਨੂੰ ਲਿਖੂਗਾ ਵੀ ਸਜ਼ਾ ਹੋਵੇ ਸਜ਼ਾ ਕੀਤੀ ਜਾਵੇ ਸਭ ਪਰਮਾਨਾ ਇੱਕ ਰੱਖੋ ਸਭ ਹਾਂ ਤਾਂ ਕੋਈ ਗੱਲ ਨਹੀਂ ਬੋਲਦੇ ਨਹੀਂ ਉਹਦੇ ਇੱਥੋਂ ਡਰਦੇ ਐ ਇਹ ਤਾਂ ਸਾਰੇ ਆਪਣੇ ਆਪ ਦੇ ਬੜੇ ਫਨੇਖਾ ਲੀਡਰ ਐ ਜਵਾਨੀ ਨਹੀਂ ਖੋਲੀ ਕਿਸੇ ਨੇ ਇੰਨਾ ਡਰ ਬਣਾ ਲਿਆ ਪ੍ਰਧਾਨਾ ਨੇ ਸੋ ਇਹ ਕਹਦਾ ਸੀਗਾ ਸਭ ਥੈਂਕ ਯੂ